ਜੇ ਮਹਾਰਾਜ ਕਹਿੰਦੇ 10ਵੇਂ ਘਰ ਦੇ ਵਿੱਚ ਤੇਰਾ ਵਾਸਾ ਨਾ ਹੋਇਆ, ਜਿਉਂਦੇ ਜੀ ਸਵਾਸਾਂ ਰਹਿੰਦਿਆਂ ਦੇ ਵਿੱਚ, ਤਾਂ ਤੇਰੀ ਮੌਤ ਹੀ ਮੌਤ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਧੀਆਂ ਪੁੱਤਰਾਂ ਦਾ ਮੋਹ ਲੈ ਕੇ ਤੂੰ ਆਪਣਾ ਜੀਵਨ ਖਰਾਬ ਕਰਦਾ ਪਿਆ ਵਾਂ, ਇਹਨਾਂ ਦਾ ਕਈ ਵਾਰੀ ਤੂੰ ਪੁੱਤ ਬਣਿਆ ਵਾਂ ਤੇ ਕਈ ਵਾਰੀ ਇਹ ਤੇਰੇ ਪੇ ਬਣੇ ਨੇ। ਤੇ ਮਹਾਰਾਜ ਕਹਿੰਦੇ ਨੇ ਜਦੋਂ ਤੁਸੀਂ ਸਿਮਰਨ ਕਰੋਗੇ ਨਾ, ਫਿਰ ਸਿਮਰਨ ਕਰੋਗੇ, ਤੁਹਾਨੂੰ ਪੰਜ ਸ਼ਬਦ ਸੁਣਨਗੇ ਅੰਦਰੋਂ, ਜਿਨ੍ਹਾਂ ਨੂੰ ਅਨਹਦ ਬਾਣੀ ਕਿਹਾ। ਫਿਰ ਮਹਾਰਾਜ ਆਨੰਦ ਸਾਹਿਬ ਦੀ ਬਾਣੀ 'ਚ ਕਹਿੰਦੇ, ਫਿਰ ਜਦੋਂ ਪੰਜ ਸ਼ਬਦ ਚੱਲਦੇ ਆ ਨਾ ਅੰਦਰੋਂ, ਫਿਰ ਪੰਜ ਸ਼ਬਦ ਇੱਕ ਰੂਪ ਹੋ ਜਾਂਦੇ ਆ, ਨਾਦ ਦਾ ਰੂਪ ਧਾਰਨ ਕਰ ਲੈਂਦੇ ਆ। ਜਦੋਂ ਨਾਦ ਦਾ ਰੂਪ ਧਾਰਨ ਕਰਦੇ ਆ, ਫਿਰ ਲਗਾਤਾਰ ਕੰਨਾਂ 'ਚ ਆਵਾਜ਼ ਇੱਕ ਸੁਣਨ ਲੱਗ ਪੈਂਦੀ ਆ।